ਪੁਲਿਸ ਦੇ ਵੱਲੋਂ ਨਸ਼ਾ ਤੇ ਨਸ਼ਾ ਤਸਕਰਾਂ ਖਿਲਾਫ ਸ਼ੁਰੂ ਕੀਤੀ ਮੁਹਿੰਮ ਦੇ ਤਹਿਤ ਮੰਡੀ ਗੋਬਿੰਦਗੜ੍ਹ ਦੀ ਪੁਲਿਸ ਨੇ ਇੱਕ ਨਸ਼ਾ ਵੇਚਣ ਵਾਲੀ ਹੈਂਡੀਕੈਪ ਮਹਿਲਾ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ। ਸੋ ਇਹ ਮਹਿਲਾ ਜਿਹੜੀ ਕਿ ਤੁਰਨ ਫਿਰਨ ਦੇ ਵਿੱਚ ਅਸਮਰਥ ਹੈ। ਤਾਂ ਡੀਐਸਪੀ ਅਮਲੋਹ ਗੁਰਦੀਪ ਸਿੰਘ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਮੰਡੀ ਗੋਬਿੰਦਗੜ੍ਹ ਦੇ ਰਾਮਨਗਰ ਦੀ ਰਹਿਣ ਵਾਲੀ ਪਲਵਿੰਦਰ ਕੌਰ ਨਾਮ ਦੀ ਮਹਿਲਾ ਨਸ਼ਾ ਵੇਚਣ ਦਾ ਕਾਰੋਬਾਰ ਕਰਦੀ ਹੈ, ਜੋ ਕਿ ਹੈਂਡੀਕੈਪਡ ਹੈ ਤੇ ਤੁਰਨ ਫਿਰਨ ਦੇ ਵਿੱਚ ਵੀ ਅਸਮਰਥ ਹੈ। ਉੱਥੇ ਪੁਲਿਸ ਦੇ ਵੱਲੋਂ ਉਕਤ ਮਹਿਲਾ ਨੂੰ ਇੱਕ ਨਸ਼ੇ ਦੇ ਮਾਮਲੇ ਦੇ ਵਿੱਚ ਨਾਮਜ਼ਦ ਕਰਕੇ ਉਸ ਦੀ ਜਾਂਚ ਪੜਤਾਲ ਕੀਤੀ। ਇਸ ਤੋਂ ਪਾਇਆ ਗਿਆ ਹੈ ਕਿ ਉਕਤ ਮਹਿਲਾ ਨਸ਼ਾ ਵੇਚਣ ਦਾ ਕਾਰੋਬਾਰ ਕਰ ਰਹੀ ਹੈ ਤੇ ਇੱਕ ਹੈਂਡੀਕੈਪਡ ਮਹਿਲਾ ਹੋਣ ਦੇ ਬਾਵਜੂਦ ਵੀ ਨਸ਼ੇ ਦਾ ਕਾਰੋਬਾਰ ਕਰ ਰਹੀ ਹੈ। ਤਾਂ ਉਕਤ ਮਹਿਲਾ ਦੇ ਘਰ ਦੀ ਨਸ਼ਾ ਵੇਚਣ ਅਤੇ ਖਰੀਦਣ ਵਾਲੇ ਆਉਂਦੇ ਸਨ, ਜਿਸ ਨੂੰ ਕਿ ਪੁਲਿਸ ਦੇ ਵੱਲੋਂ ਰਾਉਂਡ ਅਪ ਕਰਕੇ ਕਾਬੂ ਕਰ ਲਿਆ ਗਿਆ।
ਨਾ ਸਾਡੇ ਕੋਲੇ ਪਿਛਲੇ ਦਿਨ ਇੱਕ ਸੀ ਵੀਡੀਓ ਵੀ ਵਾਇਰਲ ਹੋਈ ਸੀਗੀ ਤੇ ਸਾਡੇ ਕੋਲੇ ਵੱਖ-ਵੱਖ ਪੋਰਟਲ ਤੋਂ ਦਰਖਾਸਤਾਂ ਵੀ ਸਾਨੂੰ ਮਸੂਲ ਹੋ ਰਹੀਆਂ ਸੀ ਵੀ ਇੱਕ ਲੇਡੀਜ਼ ਹੈ, ਕੁਲਵਿੰਦਰ ਕੌਰ ਹੈ, ਭਲਵਾਨ ਸੋਨੂ ਭਲਵਾਨ ਕਰਕੇ ਆ, ਉਹਦੀ ਵਾਈਫ ਹੈ, ਜੋ ਨਾ ਹੈਂਡੀਕੈਪਟ ਹੈ, ਮੰਜੇ 'ਤੇ ਪਈ ਹੈ। ਤਾਂ ਅਸੀਂ ਇਹ ਵੈਰੀਫਾਈ ਕਰ ਰਹੇ ਸੀ ਕਿ ਇਹ ਵਾਕਈ ਇਸ ਤਰ੍ਹਾਂ ਦੀ ਇਹ ਔਰਤ ਹੈਗੀ ਜਿਹੜੀ ਨਸ਼ਾ ਵੇਚਦੀ ਹੈ। ਸੋ ਇੰਨੀਆਂ ਦਰਖਾਸਤਾਂ ਸਾਨੂੰ ਮਸੂਲ ਹੋਈਆਂ, ਫਿਰ ਅਸੀਂ ਇਹਨੂੰ ਐਸ ਐਚ ਓ ਸਾਹਿਬ ਦੀ ਟੀਮ ਨੇ ਆਪਣੇ ਤੌਰ 'ਤੇ ਇਹਦੀ ਪੜਤਾਲ ਕੀਤੀ। ਸਾਨੂੰ ਪੜਤਾਲ ਤੋਂ ਪਾਇਆ ਵੀ ਇਹ ਇਹ ਨਸ਼ਾ ਵੇਚਦੀ ਹੈਗੀ, ਹੈਂਡੀਕੈਪਟ ਹੈ, ਮੰਜੇ 'ਤੇ ਪਈ ਹੈ, ਤੁਰ ਫਿਰ ਵੀ ਨਹੀਂ ਸਕਦੀ। ਇਹਦੇ ਕੋਲੇ ਕਸਟਮਰ ਆਉਂਦੇ ਸੀ, ਘਰੋਂ ਲੈ ਕੇ ਜਾਂਦੇ ਸੀ, ਦੇਣ ਵਾਲੇ ਵੀ ਇਹਨੂੰ ਘਰੇ ਆਉਂਦੇ ਸੀ ਅਤੇ ਲੈ ਆਉਣ ਵਾਲੇ ਵੀ ਇੱਥੋਂ ਘਰੇ ਆਉਂਦੇ ਸੀ। ਤੋ ਅਸੀਂ ਇਹਨੂੰ ਇੱਕ ਮੁਕੱਦਮੇ 'ਚ ਨੋਮੀਨੇਟ ਕੀਤਾ ਸੀਗਾ, ਉਨਤਾਲੀ ਨੰਬਰ ਐਫ ਆਈ ਆਰ ਹੈ ਚੌਵੀ ਦੋ ਪੱਚੀ ਦੀ, ਬਾਈ ਐਨ ਡੀ ਪੀ ਐਸ ਦੀ, ਉਹਦੇ ਵਿੱਚ ਇਹ ਨੋਮੀਨੇਟ ਹੋਈ ਸੀਗੀ। ਅਤੇ ਅੱਜ ਇਸ ਔਰਤ ਨੂੰ ਅਸੀਂ ਘਰੋਂ ਰਾਉਂਡ ਅਪ ਕੀਤਾ ਹੈਗਾ। ਉਸ ਮੁਕੱਦਮੇ ਦੇ ਵਿੱਚ ਜੱਜ ਸਾਹਿਬ ਦੇ ਪੇਸ਼ ਕਰਦੇ ਹਾਂ ਅਤੇ ਪੁੱਛ ਇਹਨੂੰ ਇਹੀ ਪੁੱਛ ਗਿੱਛ ਆ ਵੀ ਇਹ ਕਿੱਥੋਂ ਲੈ ਕੇ ਆਉਂਦੀ ਸੀ। ਤੋ ਮੇਨ ਮਕਸਦ ਸਾਡਾ ਇਹ ਆ ਵੀ ਆਪਾਂ ਕਈ ਵਾਰੀ ਰਹਿਮਦਿਲੀ 'ਚ ਆ ਜਾਂਦੇ ਹਾਂ ਵੀ ਇਹ ਔਰਤ ਹੈ, ਮੰਜੇ 'ਤੇ ਪਈ ਹੈਗੀ, ਵੀ ਇਹ ਤਾਂ ਇਸ ਕੰਮ ਨਹੀਂ ਕਰ ਸਕਦੀ। ਸਾਡੀ ਪੂਰੀ ਟੀਮ ਨੇ ਪੜਤਾਲ ਕੀਤੀ ਹੈ, ਸਾਡੇ ਸੀਨੀਅਰ ਅਫਸਰਾਂ ਨੇ ਸਾਡੇ ਤੋਂ ਪੜਤਾਲ ਵੀ ਕਰਵਾਈ ਹੈਗੀ, ਐਸ ਐਚ ਓ ਸਾਹਿਬ ਦੀ ਡਿਊਟੀ ਲਓ। ਪੜਤਾਲ ਤੋਂ ਸਾਨੂੰ ਇਹ ਬਿਲਕੁਲ ਕਲੀਅਰ ਹੋ ਗਿਆ ਹੈਗਾ ਵੀ ਇਹ ਵੇਚਦੀ ਹੈ, ਤਾਂ ਪਲੀ ਇਹਨੇ ਇਹ ਲਈ ਹੈ ਆਪਣੇ ਹੈਂਡੀਕੈਪਟ ਦੀ। ਤੋਂ ਇਹਨੂੰ ਅਸੀਂ ਅਰੈਸਟ ਕੀਤਾ ਹੈਗਾ। ਅਰੈਸਟ ਕਰਕੇ ਇਹਦੇ ਤੋਂ ਅੱਗੇ ਪੇਸ਼ ਕਰਾਂਗੇ ਅਤੇ ਇਹਨੂੰ ਮਤਲਬ ਜੇ ਜਿਹੜੇ ਵੀ ਹਾਲਾਤ ਇਹਨੂੰ ਪੁੱਛਗਿੱਛ ਕਰਕੇ ਵੀ ਕਿੱਥੋਂ ਲੈ ਕੇ ਆਉਂਦੀ ਸੀ ਇਹਦੀ ਨਾ। ਦੇਖੋ, ਉਹ ਸਾਡਾ ਜਿਹਨਾਂ ਪਹਿਲਾਂ ਐਫ ਆਈ ਆਰ ਦਰਜ ਕੀਤੀ ਸੀ, ਉਹਨੇ ਵੀ ਸਾਨੂੰ ਦੱਸਿਆ ਤੂੰ ਕਿੱਥੋਂ ਲੈ ਕੇ ਆਉਂਦਾ ਸੀ, ਇਸ ਲੇਡੀ ਤੋਂ ਲੈ ਕੇ ਆਉਂਦਾ ਸੀ। ਇਹ ਲੇਡੀ ਕਿੱਥੋਂ ਅੱਗੋਂ ਲੈ ਕੇ ਆਉਂਦੀ ਹੈ, ਉਹ ਅੱਗੇ ਪਤਾ ਲੱਗੇਗਾ। ਬਸ ਲੋਕਾਂ ਦੇ ਵਿੱਚ ਇੱਕ ਚਰਚਾ ਵੀ ਹੈਗੀ ਸੀ ਵੀ ਇਹ ਲੇਡੀਜ਼ ਕੰਮ ਕਰਦੀ ਹੈ। ਤੋ ਸਾਡਾ ਮਕਸਦ ਨੂੰ ਥੋੜ੍ਹੇ ਦਿਨ ਅਸੀਂ ਤਾਂ ਚੰਗੀ ਤਰ੍ਹਾਂ ਚੈੱਕ ਕੀਤਾ ਕਿ ਇਹ ਨਾ ਹੋਵੇ ਵੀ ਕੋਈ ਇਹਦੇ ਨਾਲ ਦੁਸ਼ਮਣੀ ਕੱਢਦਾ ਹੋਵੇ, ਕਿਉਂਕਿ ਅਪਾਹਿਜ ਹੈ, ਪਰ ਨਹੀਂ, ਉਹ ਸਾਡੀ ਪੜਤਾਲ ਤੋਂ ਇਹ ਹੈਗਾ ਵੀ ਇਹ ਇਹ ਆਪਣੇ ਅਪਾਹਜ ਪੁਣੇ ਦਾ ਫਾਇਦਾ ਉਠਾ ਰਹੀ ਸੀ। ਇਹਨੂੰ ਅਰੈਸਟ ਕਰਕੇ ਇਹਨੂੰ ਪੇਸ਼ ਕਰਦੇ ਹਾਂ ਐਸ ਡੀ ਐਮ ਦੇ ਮਾਨਯੋਗ ਅਦਾਲਤ ਦੇ ਵਿੱਚ ਅਤੇ ਅੱਗੇ ਇਹ ਤੋਂ ਕੀ ਕੀ ਖੁਲਾਸੇ ਹੁੰਦੇ ਨੇ ਉਹ ਤੁਹਾਨੂੰ ਬਾਅਦ 'ਚ ਫਿਰ ਅਸੀਂ ਬਰੀਫ ਕਰਾਂਗੇ।
ਕੁਛ ਇਹ ਤੋਂ ਬਰਾਮਦ ਵੀ ਹੋਇਆ ਜੀ?
ਫਿਲਹਾਲ ਇਹਦੇ ਕੋਲੋਂ ਬਰਾਮਦ ਨਹੀਂ ਹੋਇਆ, ਕਿਉਂਕਿ ਅਸੀਂ ਇੱਕ ਇਹ ਅਪਾਹਜ ਹੋਣ ਕਰਕੇ ਇੱਕ ਵਾਰੀ ਤੈਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ। ਸੋ ਇਸ ਨੂੰ ਇਹਦੇ ਨਾਲ ਥੋੜ੍ਹੀ ਜਿਹੀ ਪੁੱਛਗਿੱਛ ਕਰਾਂਗੇ, ਸਖਤਾਈ ਨਾਲ ਵੀ ਕਰਾਂਗੇ, ਲੇਡੀਜ਼ ਤੋਂ ਹੀ ਕਰਵਾਵਾਂਗੇ ਅਤੇ ਜਿਹੜੀ ਖੁਲਾਸੇ ਅੱਗੇ ਹੋਣ।